ਫਿਰੋਜ਼ਪੁਰ ਵਿੱਚ ਮਾਂ ਦੀ ਜਾਨ ਦਾ ਵੈਰੀ ਬਣਿਆ ਪੁੱਤਰ, ਇੱਟਾਂ ਮਾਰ ਕੇ ਕੀਤਾ ਕਤਲ। ਮਰਨ ਵਾਲੀ ਮਾਂ ਨੇ ਲਗਵਾਇਆ ਸੀ ਇਨਵਰਟਰ, ਦੋਸ਼ੀ ਪੁੱਤਰ ਨੇ ਖੜ੍ਹਾ ਕਰ ਦਿੱਤਾ ਸੀ ਵਿਵਾਦ। ਮਮਦੋਟ ਦੇ ਪਿੰਡ ਬਸਤੀ ਕਸ਼ਮੀਰ ਸਿੰਘ ਵਾਲੀ, ਲੱਖਾ ਸਿੰਘ ਵਾਲਾ ਹਿਠਾੜ ਵਿਖੇ ਬੁੱਧਵਾਰ ਦੀ ਦੇਰ ਰਾਤ ਨਵਾਂ ਇਨਵਰਟਰ ਲਗਾਉਣ ਨੂੰ ਲੈ ਕੇ ਹੋਏ ਝਗੜੇ ਦੌਰਾਨ ਇੱਕ ਕਲਯੁਗੀ ਪੁੱਤਰ ਨੇ ਇੱਟ ਮਾਰ ਕੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੁਖਦ ਗੱਲ ਇਹ ਵੀ ਸਾਹਮਣੇ ਆਈ ਕਿ ਮਰਨ ਵਾਲੀ ਔਰਤ ਦੇ ਦੂਸਰੇ ਅਪਾਹਜ ਪੁੱਤਰ ਦੇ ਸਾਹਮਣੇ ਦੋਸ਼ੀ ਪੁੱਤਰ ਨੇ ਮਾਂ ਦਾ ਕਤਲ ਕੀਤਾ। ਉਸ ਟਾਈਮ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਅਪਾਹਜ ਪੁੱਤਰ ਆਪਣੀ ਮਾਂ ਨੂੰ ਨਹੀਂ ਬਚਾ ਸਕਿਆ। ਘਟਨਾ ਤੋਂ ਬਾਅਦ ਪੂਰੇ ਪਿੰਡ ਵਿੱਚ ਮਾਤਮ ਛਾ ਗਿਆ ਅਤੇ ਪੀੜਤ ਪਰਿਵਾਰ ਦੇ ਘਰ ਰੋਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦਿਆਂ ਥਾਣਾ ਮਮਦੋਟ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ। ਉਸ ਦੌਰਾਨ ਖਾਸ ਗੱਲ ਇਹ ਵੀ ਸਾਹਮਣੇ ਆਈ ਕਿ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਡਾਕਟਰਾਂ ਨੇ ਲਾਸ਼ ਦੀ ਵਿਗੜੀ ਹਾਲਤ ਨੂੰ ਵੇਖ ਕੇ ਉਸ ਨੂੰ ਪੋਸਟਮਾਰਟਮ ਲਈ ਫਰੀਦਕੋਟ ਮੈਡੀਕਲ ਕਾਲਜ ਭੇਜ ਦਿੱਤਾ। ਡਾਕਟਰ ਦੇ ਇਸ ਜਵਾਬ ਨੇ ਮ੍ਰਿਤਕ ਮਹਿਲਾ ਦੇ ਅਪਾਹਜ ਪੁੱਤਰ ਨੂੰ ਸੋਚਣ ਵਿੱਚ ਮਜਬੂਰ ਕਰ ਦਿੱਤਾ ਕਿ ਉਹ ਕਰੇ ਤੇ ਕਰੇ ਕੀ।
ਵਾਰਦਾਤ ਇਵੇਂ ਹੋਈ ਕਿ ਉਹਨੂੰ ਪਹਿਲਾਂ ਮੈਂ ਮੰਜੇ ਤੇ ਬੈਠੇ ਸੀ, ਮਾਤਾ ਦੋਵੇਂ ਨੇ ਇੱਟ ਇਵੇਂ ਮਾਰੀ ਬੈਠੀ ਨੂੰ।
ਕਿੰਨੇ ਇੱਟ ਕਿੰਨੇ ਮਾਰੀ?
ਮੇਰੇ ਭਰਾ ਨੇ, ਛੋਟੇ ਨੇ, ਅਮਰਜੀਤ ਨੇ। ਤੇ ਫਿਰ ਉਹ ਤੋਂ ਬਾਅਦ ਮਾਤਾ ਤੁਰ ਗਈ, ਆਂਦੀ ਵੀ ਐਵੇਂ ਲੜਾਈ ਤੋਂ ਕੀ ਲੈਣਾ। ਤੇ ਉਹਨੇ ਮਗਰੂ ਚੱਕਦਾ ਵੱਡੀ ਹਰੀ ਇੱਟ ਤੇ ਉਹ ਮਾਤਾ ਨੂੰ ਥੋੜੀ ਤੇਜ਼ ਭੱਜ ਗਈ, ਮਗਰੂ ਰੋਹ ਦੀ ਮਾਰੀ, ਮਾਤਾ ਐਵੇਂ ਮੂੰਹ ਤੇ ਡਿੱਗ।
ਮੁੰਡਾ ਨਸ਼ੇ ਕਰਦਾ ਸੀ?
ਹਾਂ, ਉਹਨੇ ਮਤਲਬ ਕਰਦਾ ਹੋਈ ਨਸ਼ੇ ਚ ਕੋਈ ਨਹੀਂ ਹੈਗਾ ਸੀ ਜਦੋਂ ਵੀ ਮਾਰਿਆ।
ਉਵੇਂ ਨਸ਼ੇ ਕਰਦਾ ਸੀ?
ਹਾਂ, ਉਹਨੇ ਮਤਲਬ ਦਾਰੂ ਪੀਂਦਾ ਸੀ, ਮਤਲਬ ਜੀ ਬਾਅਦ ਚ ਦਾਰੂ ਪੀ ਕੇ ਆਇਆ ਉਹ ਤੋਂ ਬਾਅਦ ਮਾਰ।
ਕਿਹੜੇ ਪਿੰਡ ਦਾ ਹੈਗਾ ਮਸਲਾ?
ਪਿੰਡ ਬਸਤੀ ਕਸ਼ਮੀਰ ਸਿੰਘ ਵਾਲੀ, ਮਮਦੋਟ ਠਾੜ।
ਵੀ ਪੁੱਤਰ ਨੇ ਆਪਣੀ ਮਾਂ ਦਾ ਕਤਲ ਕਰਤਾ।
ਹਾਂਜੀ।
ਤੁਹਾਡਾ ਭਰਾ ਹੀ ਸੀ?
ਹਾਂਜੀ, ਛੋਟਾ ਭਰਾ।
ਕੀ ਨਾਂ ਤੁਹਾਡਾ?
ਅਮਰਜੀਤ। ਨਹੀਂ।
अभी डेड बॉडी आई है, क्या नाम है, कैसे इसका मर्डर हुआ?
ਹਾਂਜੀ, ਇੱਕ ਡੈਡ ਬੋਡੀ ਆਈ ਹੈ ਆਪਣੇ ਕੋਲ ਫੀਮੇਲ ਦੀ, 68 ਇਅਰਸ ਓਲਡ ਫੀਮੇਲ ਹੈ। ਨਾਮ ਉਹਦਾ ਪਿਆਰੋ ਬਾਈ ਦੱਸਿਆ, ਵਾਈਫ ਆਫ ਦਰਸ਼ਨ ਸਿੰਘ। ਉਹਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਲਈ ਆਈ ਹੈ।
तो मैम, क्या कारण क्या बताया इन्होंने, कैसे उसकी जो
ਹਾਂਜੀ, ਐਜ਼ ਪਰ ਪੁਲਿਸ ਪੇਪਰਸ ਵੀ ਉਹਦੇ ਹਮਲਾ ਹੋਇਆ। ਹਾਂਜੀ।
हमला किसने किया, कुछ पता?
ਹਮਲਾ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈ।
तो अभी पोस्टमार्टम हो गया मैम?
ਪੋਸਟਮਾਰਟਮ, ਹਾਂਜੀ, ਇਹਦੇ ਵਾਸਤੇ ਨਾ ਫੋਰੈਂਸਿਕ ਐਕਸਪਰਟ ਦੀ ਜ਼ਰੂਰਤ ਹੁੰਦੀ ਹੈ, ਮਰਡਰ ਦੀ ਹਿਸਟਰੀ ਦੇ ਰਹੇ ਹੈ ਤੇ ਉਹ ਆਪਣੇ ਕੋਲ ਹੁੰਦਾ ਨਹੀਂ ਹੈ, ਉਹ ਫਰੀਦਕੋਟ ਹੁੰਦੇ ਹੈ, ਤਾਂ ਕਰਕੇ ਉੱਥੇ ਹੋਏਗਾ ਪੋਸਟਮਾਰਟਮ।
ਜੇ ਜਿਹੜੀ ਇੱਕ ਪੁੱਤਰ ਨੇ ਆਪਣੀ ਮਾਂ ਦਾ ਕਤਲ ਕੀਤਾ, ਕੀ ਮਾਮਲਾ ਸਾਰਾ ਸਰ?
ਇਹ ਸਰ ਮਾਮਲਾ ਹੈਗਾ ਜੀ ਢਾਣੀ ਕਸ਼ਮੀਰ ਸਿੰਘ ਵਾਲੀ, ਸਾਡੇ ਮਮਦੋਟ ਥਾਣੇ 'ਚ ਪੈਂਦੀ ਹੈ ਜੀ। ਰਾਤ ਸਰ ਸਾਨੂੰ ਇਤਲਾਹ ਆਈ ਸੀ ਵੀ ਉਹਦੇ ਬੇਟੇ ਨੇ ਮਤਲਬ ਇਹਨੂੰ ਲੇਡੀ ਡੈਥ ਹੋ ਗਈ, ਮਤਲਬ ਮਾਰਤਾ। ਉਹ ਮੁਕੱਦਮਾ ਨੰਬਰ 35 ਅਸੀਂ ਦਰਜ ਕਰਕੇ 302 ਦਾ ਦਰਜ ਕੀਤਾ ਜੀ ਉਹਦੇ ਬੇਟੇ ਦੇ ਖਿਲਾਫ, ਤੇ ਤਫਤੀਸ਼ ਕਰ ਰਹੇ ਹਾਂ ਤੇ ਲਾਸ਼ ਦਾ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀ, ਪਰ ਇਹਨਾਂ ਨੇ ਕਹਿੰਦੇ ਇੱਥੇ ਫੋਰੈਂਸਿਕ ਮਾਹਰ ਹੈ ਨਹੀਂ ਸਾਨੂੰ, ਤੇ ਅੱਗੇ ਮੈਡੀਕਲ ਕਾਲਜ ਵਾਸਤੇ ਰੈਫਰ ਕਰ ਰਹੇ ਜੀ।
ਸਰ
ਤੇ ਉੱਥੇ ਲੈ ਕੇ ਜਾ ਰਹੇ ਹਾਂ ਫਰੀਦਕੋਟ।
ਸਰ, ਇਹ ਜਿਹੜਾ ਮੁੰਡੇ ਨੇ ਕੋਈ ਨਸ਼ਾ ਕੀਤਾ ਹੈ ਸੀ ਜਦੋਂ ਸਿਰ ਤੇ ਇੱਟ ਮਾਰੀ ਹੈ, ਦੱਸਿਆ ਜਾ ਰਿਹਾ?
ਨਸ਼ਾ ਨਹੀਂ ਜੀ, ਮਿਹਨਤ ਮਜ਼ਦੂਰੀ ਕਰਕੇ ਕਹਿੰਦੇ ਘਰੋਂ ਆਇਆ ਸੀ ਤੇ ਆਇਆ ਕਿਤੇ ਇਹਨਾਂ ਨੇ ਇਨਵਰਟਰ ਲਿਆ ਸੀ ਇੱਕ ਦੋ ਦਿਨ ਪਹਿਲਾਂ ਜੀ, ਤੇ ਇਹ ਘਰ ਦਾ ਮੁਖੀ ਸੀ ਤੇ ਇਹਦਾ ਭਰਾ ਦੂਜਾ ਅੰਗਹੀਣ ਸੀ ਤੇ ਮਾਂ ਘਰੇ ਸੀ ਜੀ। ਤੇ ਉਹ ਕਿਤੇ ਇਸੇ ਗੱਲ ਤੋਂ ਗੁੱਸੇ ਹੋ ਗਿਆ, ਆਂਹਦਾ ਮੁਖੀ ਮੈਂ ਤੇ ਤੁਸੀਂ ਇਨਵਰਟਰ ਕਿਵੇਂ ਲੈ ਲਿਆ? ਬਸ ਇਸੇ ਗੱਲ ਤੋਂ ਕਿਤੇ ਉਹਨਾਂ ਨਾਲ ਝਗੜ ਪਿਆ। ਜਦੋਂ ਉਹਨਾਂ ਹੱਥੋਂ ਪਾਈ, ਉਹ ਮਾਂ ਵਿਚਾਰੀ ਬਾਹਰ ਥੋੜਾ ਭੱਜੀ ਵੀ ਗੁਆਂਢੀਆਂ ਦੇ ਘਰੇ ਵੜ ਜਾਂ ਕਿਤੇ, 9:30 ਦਾ ਟਾਈਮ ਸੀ। ਇਹਨੇ ਇੱਟ ਚਲਾਵੀਂ ਚੁੱਕ ਕੇ ਮਾਰੀ ਜੀ, ਉਹ ਵਿਚਾਰੇ ਸਿਰ ਤੇ ਵੱਜੀ ਸੀ। ਇਸ ਕਰਕੇ ਉਸੇ ਯਕਦਮ ਹੀ ਉਹਦੀ ਮੌਤ ਹੋ ਗਈ।
ਸਰ, ਦੂਜੀ ਗੱਲ ਇਹਨਾਂ ਨੇ ਕਹੀ ਹੈ ਕਿ ਇਹ ਬੇਸਹਾਰਾ ਨੇ, ਘਰ ਦੇ ਵਿੱਚ ਮਤਲਬ ਹਾਲਾਤ ਐਸੇ ਨਹੀਂ ਨੇ ਕਿ ਅਸੀਂ ਪੋਸਟਮਾਰਟਮ ਕਰਾ ਲਈ ਫਰੀਦਕੋਟ ਲੈ ਜਾਈਏ, ਤਾਂ ਇਹ ਵੀ ਇੱਕ ਮੰਗ ਕਰ ਰਹੇ ਕਿਸੇ ਦੀ ਕਿ ਸਾਨੂੰ ਲਾਸ਼ ਨੂੰ ਲਿਜਾਇਆ ਜਾਵੇ।
ਇਹ ਤਾਂ ਵਿਚਾਰੇ ਸਰ ਕਹਿ ਰਹੇ ਆ, ਪਰ ਇਹ ਤਾਂ ਵੇਖੋ ਜੀ ਲੀਗਲ ਪ੍ਰਕਿਰਿਆ ਹੈ। ਇੱਥੇ ਫੋਰੈਂਸਿਕ ਸਾਇੰਸ ਦਾ ਮਾਹਰ ਹੈ ਨਹੀਂ ਡਾਕਟਰ ਕੋਈ ਵੀ ਜੀ, ਕੋਰਟਾਂ ਇਹਨਾਂ ਦੀ ਰਿਪੋਰਟ ਨਹੀਂ ਮੰਨਦੀਆਂ ਜੀ। ਇਸ ਕਰਕੇ ਉੱਥੇ ਮਾਹਰ ਹੈਗੇ ਆ ਜੀ, ਅਸੀਂ ਉੱਥੇ ਰੈਫਰ ਕੀਤਾ ਨਾ ਜੀ ਫਰੀਦਕੋਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਏਸੀ ਭੁਪਿੰਦਰ ਸਿੰਘ।